ਪੰਜਾਬ ਪੁਲਿਸ ਨੇ ਛੇ ਮਹੀਨਿਆਂ ਬਾਅਦ ਸੁਲਝਾਇਆ ਤੀਹ ਲੱਖ ਦੀ ਚੋਰੀ ਦਾ ਮਾਮਲਾ।
ਇਹਨਾਂ ਦੀ ਦੁਕਾਨ ਸਾਰੀ ਹੀ ਸਾਫ਼ ਹੋ ਗਈ। ਤਕਰੀਬਨ ਤੀਹ ਲੱਖ ਰੁਪਏ ਦਾ ਜਿਹੜਾ ਇਹਨਾਂ ਦਾ AC, ਵਾਸ਼ਿੰਗ ਮਸ਼ੀਨਸ ਦੇ ਕੇਬਲ ਤੇ ਤਾਂਬੇ ਦੀਆਂ ਤਾਰਾਂ, ਇਹ ਜਿਹੜਾ ਸਮਾਨ ਚੋਰੀ ਹੋਇਆ ਸੀ ਔਰ ਸਾਰੇ ਦਾ ਸਾਰਾ ਸਮਾਨ ਹੈ ਜਿਹੜਾ ਉਹ ਬਰਾਮਦ ਕਰਾਇਆ ਜਾ ਚੁੱਕਿਆ ਹੈ।
ਸ਼ੋਰੂਮ ਚੋਂ ਤੀਹ ਲੱਖ ਦੇ AC ਤੇ ਵਾਸ਼ਿੰਗ ਮਸ਼ੀਨਾਂ ਕੀਤੀਆਂ ਸੀ ਚੋਰੀ।
ਛੇ ਮਹੀਨੇ ਟੱਪਣ ਤੋਂ ਬਾਅਦ ਸਾਨੂੰ ਬਿਲਕੁਲ ਅਸੀਂ ਮਾਯੂਸ ਹੋ ਚੁੱਕੇ ਸੀ। ਸਾਡੇ ਬਿਲਕੁਲ ਅਸੀਂ ਹੱਥ ਖੜੇ ਹੋ ਗਏ ਸੀ, ਸਾਡੀ ਚੋਰੀ ਨਹੀਂ ਮਿਲਣੀ। ਬਹੁਤ ਵਧੀਆ ਤਰੀਕੇ ਨਾਲ ਕੰਮ ਕਰਕੇ ਜਿਹੜੇ ਸਾਡੇ ਮੁਲਜ਼ਮ ਸੀ, ਮੇਨ ਚੋਰ ਸੀ, ਉਹ ਫੜ ਲਿੱਤੇ ਤੇ ਉਹਨਾਂ ਤੋਂ ਮਾਲ ਦੀ ਬਰਾਮਦਗੀ ਕਰ ਲਿੱਤੀ।
ਸ਼ਾਤਿਰ ਚੋਰਾਂ ਨੇ ਸਾਰਾ ਸ਼ੋਰੂਮ ਕਰਤਾ ਸੀ ਖਾਲੀ।
ਸਾਡੀ ਲਗਭਗ ਤੀਹ ਲੱਖ ਰੁਪਏ ਦੀ ਚੋਰੀ ਹੋਈ ਸੀ, ਜਿਹਦੇ ਵਿੱਚੋਂ ਅਮੂਮਨ ਸਾਨੂੰ ਮਾਲ ਮਿਲ ਗਿਆ, ਕੁਝ ਸਾਨੂੰ ਮਿਲ ਜਾਊਗਾ। ਅਸੀਂ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੋਂ ਬੜੇ ਖੁਸ਼ ਹਾਂ, ਬੜੇ ਸੰਤੁਸ਼ਟ ਹਾਂ।
ਚੋਰੀ ਦੇ ਸਾਰੇ ਸਮਾਨ ਸਮੇਤ ਪੰਜ ਚੋਰ ਪੁਲਿਸ ਨੇ ਕੀਤੇ ਗ੍ਰਿਫਤਾਰ।
ਸਾਰੇ ਜਿਹੜੇ ਦੋਸ਼ੀ ਹੈ ਸੱਤ, ਉਹਨਾਂ ਦੇ ਵਿੱਚੋਂ ਪੰਜ ਨੂੰ ਗ੍ਰਿਫਤਾਰ ਕਰ ਲਿਆ ਤੇ ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਹੈ ਔਰ ਸਾਰੇ ਦਾ ਸਾਰਾ ਸਮਾਨ ਹੈ ਜਿਹੜਾ ਉਹ ਬਰਾਮਦ ਕਰਾਇਆ ਜਾ ਚੁੱਕਿਆ ਹੈ।
ਪੀੜਤ ਦੁਕਾਨਦਾਰ ਪੰਜਾਬ ਪੁਲਿਸ ਦਾ ਕਰ ਰਿਹਾ ਧੰਨਵਾਦ।
ਅੱਜ ਇਹਨਾਂ ਨੇ ਚੋਰਾਂ ਨੂੰ ਫੜ ਕੇ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਪੁਲਿਸ ਪ੍ਰਸ਼ਾਸਨ ਦੀ ਵੀ ਜਿਹੜੀ ਛਵੀ ਹੈ, ਪੂਰੇ ਦੇਸ਼ 'ਚ, ਪ੍ਰਦੇਸ਼ 'ਚ, ਏਰੀਏ 'ਚ ਲੋਕਾਂ ਨੂੰ ਇੱਕ ਭਾਵਨਾ ਜਾਗਦੀ ਹੈ ਵੀ ਐਸੀ ਗੱਲ ਨਹੀਂ ਹੈਗੀ, ਪੁਲਿਸ ਕੰਮ ਕਰਦੀ ਹੈ।
ਜੀ ਹਾਂ, ਥਾਣੇ 'ਚ ਜੋ ਇਹ ਸਮਾਨ ਨਾਲ ਲੱਦੀਆਂ ਨੱਕੋ ਨੱਕ ਭਰੀਆਂ ਗੱਡੀਆਂ ਖੜੀਆਂ ਨੇ, ਜੋ ਇਹ AC, ਵਾਸ਼ਿੰਗ ਮਸ਼ੀਨਾਂ ਤੇ ਹੋਰ ਸਮਾਨ ਇਹਨਾਂ ਗੱਡੀਆਂ 'ਚ ਪਿਆ, ਦੱਸਿਆ ਜਾ ਰਿਹਾ ਹੈ ਕਿ ਸਾਰਾ ਸਮਾਨ ਸ਼ੋਰੂਮ 'ਚੋਂ ਚੋਰੀ ਹੋਇਆ ਸੀ। ਤਕਰੀਬਨ ਤੀਹ ਲੱਖ ਦਾ ਇਹ ਸਮਾਨ ਸ਼ਾਤਿਰ ਚੋਰਾਂ ਵੱਲੋਂ ਕਰੀਬ ਛੇ ਮਹੀਨੇ ਪਹਿਲਾਂ ਚੋਰੀ ਕੀਤਾ ਗਿਆ ਸੀ। ਪੁਲਿਸ ਲਗਾਤਾਰ ਇਹਨਾਂ ਚੋਰਾਂ ਦੇ ਪਿੱਛੇ ਲੱਗੀ ਹੋਈ ਸੀ, ਪਰ ਇਹ ਸ਼ਾਤਿਰ ਚੋਰ ਪੁਲਿਸ ਦੇ ਹੱਥ ਨਹੀਂ ਆ ਰਹੇ ਸੀ। ਚੋਰਾਂ ਦੇ ਪਿੱਛੇ ਲੱਗੀ ਪੁਲਿਸ ਨੂੰ ਕਾਫੀ ਸਮਾਂ ਜਾਨੀ ਕਈ ਮਹੀਨੇ ਬੀਤ ਚੁੱਕੇ ਸੀ। ਇੱਥੋਂ ਤੱਕ ਕਿ ਪੀੜਤ ਦੁਕਾਨਦਾਰ ਇਨਸਾਫ ਮਿਲਣ ਦੀ ਉਮੀਦ ਛੱਡ ਚੁੱਕਿਆ ਸੀ, ਪਰ ਪੰਜਾਬ ਪੁਲਿਸ ਨੇ ਦੁਕਾਨਦਾਰ ਦੀ ਉਮੀਦ ਨੂੰ ਟੁੱਟਣ ਨਹੀਂ ਦਿੱਤਾ। ਕਾਨੂੰਨ ਤੇ ਉਸਦੇ ਭਰੋਸੇ ਨੂੰ ਕਾਇਮ ਰੱਖਦਿਆਂ ਸ਼ਾਤਿਰ ਚੋਰਾਂ ਨੂੰ ਪੂਰੇ ਸਮਾਨ ਸਮੇਤ ਕਾਬੂ ਕਰਨ ਦਾ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ। ਆਖਰ ਕਿਵੇਂ ਪੁਲਿਸ ਵੱਲੋਂ ਇਹਨਾਂ ਮੁਲਜ਼ਮਾਂ ਨੂੰ, ਚੋਰਾਂ ਨੂੰ ਕਾਬੂ ਕੀਤਾ ਗਿਆ, ਇਹ ਤੁਸੀਂ ਇਸ ਪੁਲਿਸ ਅਧਿਕਾਰੀ ਦੇ ਮੂੰਹੋਂ ਹੀ ਸੁਣ ਲਓ।
ਇਹ ਜੀ ਚਾਰ ਜਨਵਰੀ ਨੂੰ ਇੱਕ ਸਾਡੇ ਕੋਲੇ ਚੋਰੀ ਦਾ ਮੁਕੱਦਮਾ ਦਰਜ ਹੋਇਆ ਸੀ ਕਿ ਇੱਕ ਗੁਪਤਾ ਟਰੇਡਰਸ ਨੇ ਇਹ ਚੂੜਲ ਕਲਾਂ ਵਿਖੇ, ਉੱਥੇ ਇਹਨਾਂ ਦੀ ਇਲੈਕਟ੍ਰੋਨਿਕਸ ਦੀ ਦੁਕਾਨ ਸੀ। ਉਸ ਦਿਨ ਰਾਤ ਨੂੰ ਇਹਨਾਂ ਦੀ ਦੁਕਾਨ ਸਾਰੀ ਹੀ ਸਾਫ਼ ਹੋ ਗਈ। ਤਕਰੀਬਨ ਤੀਹ ਲੱਖ ਰੁਪਏ ਦਾ ਜਿਹੜਾ ਇਹਨਾਂ ਦਾ AC, ਵਾਸ਼ਿੰਗ ਮਸ਼ੀਨਸ ਤੇ ਕੇਬਲ ਤੇ ਤਾਂਬੇ ਦੀਆਂ ਤਾਰਾਂ, ਇਹ ਜਿਹੜਾ ਸਮਾਨ ਚੋਰੀ ਹੋਇਆ ਸੀ। ਸਾਰੇ ਜਿਹੜੇ ਦੋਸ਼ੀ ਹੈ ਸੱਤ, ਉਹਨਾਂ ਦੇ ਵਿੱਚੋਂ ਪੰਜ ਨੂੰ ਗ੍ਰਿਫਤਾਰ ਕਰ ਲਿਆ ਤੇ ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਹੈ ਔਰ ਸਾਰੇ ਦਾ ਸਾਰਾ ਸਮਾਨ ਹੈ ਜਿਹੜਾ ਉਹ ਬਰਾਮਦ ਕਰਾਇਆ ਜਾ ਚੁੱਕਿਆ ਹੈ, ਜਿਨ੍ਹਾਂ ਦੇ ਵਿੱਚ ਤਕਰੀਬਨ ਦਸ ਵਾਸ਼ਿੰਗ ਮਸ਼ੀਨਾਂ, ਦਸ AC, ਚਾਰ ਏਸੀਜ਼ ਦੇ ਯੂਨਿਟ ਤੇ ਜਿਹੜੀ ਇਹਨਾਂ ਨੇ ਗੱਡੀ ਯੂਜ਼ ਕੀਤੀ ਸੀ ਉਹ ਵੀ ਬਰਾਮਦ ਕਰਾਈ ਹੈ। ਤੇ ਗੱਡੀ ਜਦੋਂ ਹੁਣ ਵੈਰੀਫਾਈ ਕੀਤਾ ਤਾਂ ਇਹ ਪਤਾ ਲੱਗਿਆ ਇਹ ਗੱਡੀ ਵੀ ਚੋਰੀ ਦੀ ਹੈ। ਸੋ ਇਸ ਤਰੀਕੇ ਨਾਲ ਇਹ ਇੱਕ ਬੜਾ ਮਾੜਾ ਪ੍ਰਭਾਵ ਜਾ ਰਿਹਾ ਸੀ ਸਮਾਜ ਦੇ ਵਿੱਚ ਤੇ ਭੈੜੇ ਅਨਸਰਾਂ ਨੂੰ ਨੱਥ ਪਾਈ ਹੈ। ਇਹ ਦੋਸ਼ੀ ਜੀ ਜਾਖਲ ਤੋਂ, ਬਖੋਰੇ ਤੋਂ, ਧਾਰਸੂਟ ਤੋਂ, ਤਿੰਨ ਥਾਂ ਤੋਂ ਰਿਲੇਟਡ ਨੇ ਜੀ। ਜਿਹੜਾ ਇਹਨਾਂ ਦਾ ਮੇਨ ਹੈ ਜੀ, ਇੱਕ ਮਨੀਸ਼ ਹੈ ਲੜਕਾ ਜਾਖਲ ਤੋਂ ਤੇ ਇੱਕ ਪਵਨ ਹੈ ਉਹ ਬਖੋਰੇ ਤੋਂ ਹੈ, ਇੱਕ ਹਰਦੀਪ ਸਿੰਘ ਹੈ ਇਹ ਵੀ ਹੈ ਜਿਹੜਾ ਬਖੋਰੇ ਤੋਂ ਹੈ। ਇਹਨਾਂ ਤਿੰਨਾਂ ਨੇ ਪਲੈਨਿੰਗ ਕਰਕੇ ਇੱਕ ਗੱਡੀ ਲੈ ਕੇ ਪੂਰੀ ਰੈਕੀ ਕਰਕੇ ਅੱਗੇ ਮੋਟਰਸਾਈਕਲ ਲਾ ਕੇ ਤਾਂ ਕਿ ਫੜੇ ਨਾ ਜਾ ਸਕੀਏ, ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਤੇ ਬਾਅਦ ਦੇ ਵਿੱਚ ਇੱਕ ਹੋਰ ਹਰਦੀਪ ਸਿੰਘ ਨੂੰ ਐਡ ਕਰਕੇ ਉਹਦੇ ਘਰੇ ਜਾ ਕੇ ਉਹਨੂੰ ਲਾਲਚ ਦੇ ਕੇ ਉਹਦੇ ਘਰੇ ਜਾ ਕੇ ਸਮਾਨ ਛੁਪਾਇਆ ਤੇ ਪੁਲਿਸ ਨੇ ਵਧੀਆ ਤਫਤੀਸ਼ ਕਰਦੇ ਹੋਏ ਸਾਡੀ ਟੀਮ ਨੇ ਇਹਨੂੰ ਸੋਲਵ ਕੀਤਾ ਤੇ ਲੋਕਾਂ ਦਾ ਭਰੋਸਾ ਜਿੱਤਣ ਦੇ ਵਿੱਚ ਸਫਲਤਾ ਹਾਸਲ ਕੀਤੀ।
ਸਰ, ਇਹ ਮਾ- ਮਾਲ ਕਈ ਜਗ੍ਹਾ ਤੇ ਵੇਚਿਆ ਵੀ ਗਿਆ ਸੀਗਾ ਫਿਰ ਉਹਨਾਂ ਨੂੰ ਚੋਰੀ।
ਕੁਝ ਥਾਵਾਂ ਤੇ ਮਾਲ ਵੇਚਿਆ ਗਿਆ ਸੀਗਾ ਜੀ। ਜਿੰਨਾ ਜਿੰਨਾ ਥਾਵਾਂ ਤੇ ਮਾਲ ਵੇਚਿਆ ਗਿਆ ਸੀ, ਕਿ- ਕਿਸੇ ਹੋਟਲ ਦੇ ਵਿੱਚ ਵੇਚਿਆ ਗਿਆ, ਕਿਸੇ ਘਰ ਵਾਲੇ ਨੂੰ ਵੇਚਿਆ ਗਿਆ, ਉਹਨਾਂ ਸਾਰਿਆਂ ਤੋਂ ਜਿਹੜਾ ਮਾਲ ਅਸੀਂ ਬਰਾਮਦ ਕਰਵਾ ਚੁੱਕੇ ਹਾਂ। ਤਕਰੀਬਨ ਤੀਹ ਲੱਖ ਰੁਪਏ ਦੀ ਚੋਰੀ ਸੀ ਜੀ, ਜਿਹੜੀ ਕਿ ਸਾਰੀ ਹੀ ਬਰਾਮਦ ਹੋ ਚੁੱਕੀ।
ਜਿਨ੍ਹਾਂ ਨੇ ਖਰੀਦਿਆ ਸੀ, ਉਹਨਾਂ ਤੇ ਵੀ ਕਾਰਵਾਈ ਕੀਤੀ ਹੈ, ਕਿਸੇ ਨੂੰ ਲਿਆ ਜੀ ਕਾਰਵਾਈ 'ਚ?
ਨਹੀਂ, ਜਿਨ੍ਹਾਂ ਨੇ ਜੇ ਕੋਈ ਪਰਿਵਾਰ ਹੈ ਜੀ, ਕੋਈ ਆਰਡੀਨਰੀ ਆਦਮੀ ਹੈ, ਉਹ ਇਹਨਾਂ ਦੀ ਦੁਕਾਨ ਤੋਂ AC ਖਰੀਦ ਕੇ ਲੈ ਗਿਆ, ਉਹਨੂੰ ਇਸ ਗੱਲ ਦਾ ਨਹੀਂ ਪਤਾ ਸੀ ਇਹ ਚੋਰੀ ਦਾ ਹੈ। ਸੋ ਉਹ ਤਾਂ ਬੜੇ ਇਨੋਸੈਂਟ ਪੀਪਲ ਸੀਗੇ ਜਿਨ੍ਹਾਂ ਨੇ ਸਿਰਫ ਬਤੌਰ ਕਸਟਮਰ ਇਹਨਾਂ ਤੋਂ ਲੈ ਗਿਆ।
ਬਤੌਰ ਕਸਟਮਰ ਲੈ ਗਿਆ ਉਹ।
ਜਿਹੜਾ ਪਵਨ ਹੈ ਜੀ, ਪਵਨ ਤੇ ਪਹਿਲਾਂ ਇੱਕ ਐਫ ਆਈ ਆਰ ਦਰਜ ਹੈ। ਤੇ ਇੱਥੇ ਗੱਲ ਦੱਸਣੀ ਬਣਦੀ ਹੈ ਕਿ ਜਿਹੜੀਆਂ ਤਾਰਾਂ ਚੋਰੀ ਹੋਈਆਂ ਨੇ ਇਹ ਕਾਫੀ ਕੀਮਤ ਦੀਆਂ ਨੇ ਤੇ ਇਹਨਾਂ ਦਾ ਜਿਹੜਾ ਦੋਸ਼ੀ ਹੈ ਇਸ ਟਾਈਮ ਕਿਸੇ ਹੋਰ ਚੋਰੀ ਦੇ ਮੁਕੱਦਮੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਹੈ। ਉੱਥੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹ ਉਹ ਤੋਂ ਫਿਰ ਅੱਗੇ ਜਿਹੜੇ ਅਗਲੇ ਹੋਰ ਖੁਲਾਸੇ ਹੋਣਗੇ।
ਇਹ ਹੈਰਾਨ ਕਰਦੀ ਵਾਰਦਾਤ ਸੰਗਰੂਰ 'ਚ ਹੋਈ ਸੀ, ਜਿਸ ਨੂੰ ਹੁਣ ਪੁਲਿਸ ਵੱਲੋਂ ਸੁਲਝਾਉਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਮਾਮਲੇ ਨੂੰ ਸੁਲਝਾਉਣ ਤੋਂ ਬਾਅਦ ਪੀੜਤ ਦੁਕਾਨਦਾਰ ਬਾਗੋ ਬਾਗ ਹੋਇਆ ਦਿਖਾਈ ਦੇ ਰਿਹਾ ਹੈ ਤੇ ਪੰਜਾਬ ਪੁਲਿਸ ਦੀ ਇਸ ਵੱਲੋਂ ਜੰਮ ਕੇ ਸ਼ਲਾਘਾ ਕੀਤੀ ਜਾ ਰਹੀ ਹੈ।
ਐਸਾ ਹੀ ਸਾਡੀ ਚਾਰ ਜਨਵਰੀ ਨੂੰ ਗੁਪਤਾ ਟ੍ਰੇਡਰ ਨਾਮ ਸਾਡੀ ਦੁਕਾਨ ਹੈ ਚੁੱਲੜ ਕਲਾਂ, ਗੁਰੂ ਨਾਨਕ ਨਗਰ, ਬਹੁਤ ਵੱਡੀ ਚੋਰੀ ਹੋਈ ਸੀ, ਜਿਹਦੀ ਅਸੀਂ ਮੌਕੇ ਤੇ ਰਿਪੋਰਟ ਚੌਂਕੀ ਸਾਡੀ ਚੋਟੀਆਂ ਤੇ ਲਹਿਰੇ ਨੂੰ ਲਿਖਾਈ ਦਿੱਤੀ ਸੀ। ਤੇ ਉਸ ਤੋਂ ਬਾਅਦ ਅਸੀਂ ਰੂਟੀਨ 'ਚ ਡੀਐਸਪੀ ਦੀਪਿੰਦਰ ਸਿੰਘ ਜੀ ਨੂੰ ਮਿਲਦੇ ਰਹੇ। ਇਹਨਾਂ ਨੇ ਸਾਨੂੰ ਹਮੇਸ਼ਾ ਆਸ਼ਵਾਸਨ ਦਿੱਤਾ ਕਿ ਤੁਹਾਡੀ ਚੋਰੀ ਲੱਭਾਂਗੇ, ਲੇਕਿਨ ਛੇ ਮਹੀਨੇ ਟੱਪਣ ਤੋਂ ਬਾਅਦ ਸਾਨੂੰ ਬਿਲਕੁਲ ਅਸੀਂ ਮਾਯੂਸ ਹੋ ਚੁੱਕੇ ਸੀ। ਸਾਡੇ ਬਿਲਕੁਲ ਅਸੀਂ ਹੱਥ ਖੜੇ ਹੋ ਗਏ ਸੀ, ਸਾਡੀ ਚੋਰੀ ਨਹੀਂ ਮਿਲਣੀ। ਪਰੰਤੂ ਭਗਵੰਤ ਮਾਨ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਨਾਲ, ਉਹਨਾਂ ਦੀ ਚੰਗੀ ਕਾਰਗੁਜ਼ਾਰੀ ਨਾਲ, ਉਹਨਾਂ ਦੇ ਲਗਾਏ ਹੋਏ ਵਧੀਆ ਪੁਲਿਸ ਪ੍ਰਸ਼ਾਸਨ ਦੇ ਤੌਰ ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਕੇ ਜਿਹੜੇ ਸਾਡੇ ਮੁਲਜ਼ਮ ਸੀ, ਮੇਨ ਚੋਰ ਸੀ, ਉਹ ਫੜ ਲਿੱਤੇ ਤੇ ਉਹਨਾਂ ਤੋਂ ਮਾਲ ਦੀ ਬਰਾਮਦਗੀ ਕਰ ਲਿੱਤੀ। ਸਾਡੀ ਲਗਭਗ ਤੀਹ ਲੱਖ ਰੁਪਏ ਦੀ ਚੋਰੀ ਹੋਈ ਸੀ, ਜਿਹਦੇ ਵਿੱਚੋਂ ਅਮੂਮਨ ਸਾਨੂੰ ਮਾਲ ਮਿਲ ਗਿਆ, ਕੁਝ ਸਾਨੂੰ ਮਿਲ ਜਾਊਗਾ। ਅਸੀਂ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੋਂ ਬੜੇ ਖੁਸ਼ ਹਾਂ, ਬੜੇ ਸੰਤੁਸ਼ਟ ਹਾਂ। ਅੱਜ ਇਹਨਾਂ ਨੇ ਚੋਰਾਂ ਨੂੰ ਫੜ ਕੇ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਪੁਲਿਸ ਪ੍ਰਸ਼ਾਸਨ ਦੀ ਵੀ ਜਿਹੜੀ ਛਵੀ ਹੈ, ਪੂਰੇ ਦੇਸ਼ 'ਚ, ਪ੍ਰਦੇਸ਼ 'ਚ, ਏਰੀਏ 'ਚ ਲੋਕਾਂ ਨੂੰ ਇੱਕ ਭਾਵਨਾ ਜਾਗਦੀ ਹੈ ਵੀ ਐਸੀ ਗੱਲ ਨਹੀਂ ਹੈਗੀ, ਪੁਲਿਸ ਕੰਮ ਕਰਦੀ ਹੈ।
ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਕੀਤੇ ਇਸ ਕੰਮ ਦੀ ਹਰ ਪਾਸੇ ਸ਼ਲਾਘਾ ਹੋ ਰਹੀ ਹੈ। ਸੋ ਲੋੜ ਹੈ ਪੁਲਿਸ 'ਚ ਮੌਜੂਦ ਕਾਲੀਆਂ ਭੇਡਾਂ ਨੂੰ ਵੀ ਜਾਗਰੂਕ ਹੋਣ ਦੀ, ਅਜਿਹੇ ਮੁਲਾਜ਼ਮਾਂ ਤੋਂ ਸਿੱਖਣ ਦੀ, ਆਪਣੀ ਡਿਊਟੀ, ਆਪਣਾ ਫਰਜ਼ ਪਛਾਣਨ ਦੀ, ਤਾਂ ਕਿ ਲੋਕਾਂ ਦੇ ਵਿਸ਼ਵਾਸ ਨੂੰ ਇਸੇ ਤਰ੍ਹਾਂ ਬਣਾ ਕੇ ਰੱਖਿਆ ਜਾ ਸਕੇ, ਕਾਨੂੰਨ ਤੇ ਬਣੇ ਵਿਸ਼ਵਾਸ ਨੂੰ ਕਦੇ ਨਾ ਟੁੱਟਣ ਦਿੱਤਾ ਜਾਵੇ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।